ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਜਿਹੜਾ ਉਹ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਮਸਤਗੜ੍ਹ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਖੇਮਕਰਨ ਇੱਥੋਂ ਮੰਨ ਲਓ ਵੀ ਨਜ਼ਦੀਕ ਮੇਨ ਸ਼ਹਿਰ ਆ। ਘਰੇਲੂ ਪਰਿਵਾਰ ਕੋਲੇ ਆ ਸੱਜਣੋ। ਅੱਜ ਬਾਈ ਕਹਿੰਦਾ ਵੀ ਯਾਰ ਵੀਡੀਓ ਪਾ ਕੇ ਵੇਖੀਏ ਤੇ ਜੇ ਗਾਵਾਂ ਸੇਲ ਹੋ ਗਈਆਂ ਤਾਂ ਆਪਾਂ ਹੋਰ ਲੈ ਆਇਆ ਕਰਾਂਗੇ। ਡੱਬੀ ਵੈੜ ਸੱਜਣੋ, ਪਲੂਣ ਸੂੰਦੀ ਆ, ਬਾਕੀ ਮੈਂ ਡਿਟੇਲ ਤੁਹਾਨੂੰ ਮਾਲਕ ਤੋਂ ਲੈ ਕੇ ਦਊਂਗਾ। ਤੇ ਇਹਨਾਂ ਚੋਂ ਕੋਈ ਵੀ ਜਾਨਵਰ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਇੱਕੇ ਘਰੇ ਪੰਜ ਵਹਿੜਾਂ ਵਿਖਾਉਣੀਆਂ ਤੁਹਾਨੂੰ ਤੇ ਕਰਕੇ ਤਸੱਲੀ ਨਾਲ ਕਰਿਓ ਖਰੀਦਦਾਰੀ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ, ਕਿਰਪਾ, ਤੁਸੀਂ ਦੱਸੋ?
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ ਬਾਈ।
ਨਾਂ ਕੀ ਮੇਰੇ ਭਰਾ ਦਾ?
ਵੀਰ ਜੀ ਗੁਰਭੇਜ ਸਿੰਘ।
ਗੁਰਭੇਜ ਸਿੰਘ, ਸਨ ਆਫ ਵੀਰੇ?
ਸਰਦਾਰ ਗੁਰਚਰਨ ਸਿੰਘ।
ਸਰਦਾਰ ਗੁਰਚਰਨ ਸਿੰਘ।
ਹਾਂਜੀ।
ਤੇ ਪਿੰਡ ਕਿਹੜਾ ਆ ਗਿਆ?
ਪਿੰਡ ਮਸਤਗੜ੍ਹ।
ਮਸਤਗੜ੍ਹ।
ਹਾਂਜੀ।
ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਹਨਾ?
ਜ਼ਿਲ੍ਹਾ ਤਰਨਤਾਰਨ ਸਾਹਿਬ। ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਕਿਹੜਾ ਮੇਰੇ ਭਰਾ ਦਾ?
95309 66861।
ਇੱਕ ਵਾਰੀ ਹੋਰ ਰਿਪੀਟ ਕਰੀਏ।
95309 66861।
ਠੀਕ ਆ। ਤੇ ਇਹ ਗਾਵਾਂ ਆਪਣੇ ਘਰ ਦੀਆਂ ਹੀ ਆ ਨਾ?
ਹਾਂਜੀ ਵੀਰ ਜੀ।
ਤੇ ਆਹ ਜਿਹੜੀ ਵਹਿੜ ਆਪਾਂ ਚਲਾ ਕੇ ਵਿਖਾਉਣੀ ਆ ਨਾਲ ਨਾਲ, ਲੈ ਚੱਲ ਸ਼ੇਰਾ।
ਹਾਂਜੀ।
ਤੇ ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀਰ ਜੀ ਪਹਿਲਾ ਸੂਆ।
ਬੜਾ ਕੱਦ ਕਾਠ ਕਰ ਗਈ ਯਾਰ ਵੀਰੇ।
ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਲੈ ਜੂ ਸ਼ਾ?
ਵੀਰ ਜੀ 2-3 ਦਿਨ ਦੇ ਵਿੱਚ ਵਿੱਚ ਸੂ ਪਊਗੀ।
ਤਿਆਰ ਹੀ ਆ।
ਹਾਂਜੀ।
ਲੈ ਜੂ ਹਜੇ 2-3 ਦਿਨ ਤਾਂ ਹਨਾ?
ਹਾਂਜੀ, ਲੈ ਜਾਣੇ ਆ।
ਤੇ ਲੇਵਾ ਭਾਂਡਾ ਸੋਹਣਾ ਕਰਮਾਂ ਵਾਲੀ ਨੇ ਤਿਆਰ ਕੀਤਾ ਹਨਾ?
ਹਾਂ ਹਾਂਜੀ।
ਕੱਦ ਕਾਠ ਬਹੁਤ ਚੰਗਾ।
ਹਾਂਜੀ।
ਠੀਕ ਆ ਵੀਰੇ, ਠੀਕ ਆ। ਪਲੂਣ ਹੀ ਸੂੰਦੀ ਆ।
ਹਾਂਜੀ।
ਘੁਮਾ ਲਾ ਵੀਰੇ, ਲੈ ਚੱਲ ਉੱਥੇ। ਸੱਜਣੋ ਰੰਗ ਰੂਪ ਚੈੱਕ ਕਰ ਲਓ, ਸੋਹਣਾ ਵਾ ਵਹਿੜ ਦਾ ਤੇ ਥਣ ਬਹੁਤ ਕੰਮ ਦਾ ਲੱਗਾ ਹੋਇਆ, ਤੁਹਾਡੇ ਸਾਹਮਣੇ ਕੈਮਰੇ 'ਚ ਕਰਤਾ। ਤੇ ਆਪਣਾ ਮੰਨਣਾ ਵੀਰੇ ਕਿੰਨਾ ਕੁ ਦੁੱਧ ਪਾਜੂ ਗਊ ਇਹ?
ਦੁੱਧ ਵੀਰ ਜੀ 20 ਤੋਂ ਉੱਪਰ ਹੀ ਜਾਊਗੀ।
ਹਨਾ?
ਹਾਂਜੀ।
ਵੀ ਇੰਨਾ ਤਾਂ ਇਹਨੂੰ ਦੇਣਾ ਚਾਹੀਦਾ, ਜਾਤ ਕੁਆਲਿਟੀ ਬਹੁਤ ਆ ਯਾਰ ਵੱਛੀ 'ਚ।
ਹਾਂਜੀ, ਵੱਧ ਹੀ ਚਾਹੀਦਾ, ਪਰ ਗਰਮੀ ਕਰਕੇ ਮੰਨ ਲਓ ਇੰਨਾ ਕਾ।
ਹਾਂ ਵਾਕਈ ਕੋਈ ਸ਼ੱਕ ਨਹੀਂ।
ਹਾਂਜੀ।
ਤੇ ਵੀਰੇ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਰੇਟ ਵੀਰ ਜੀ ਇਹਦਾ ਆਪਾਂ ਫਿਕਸ ਹੀ ਆ, ਵਿੱਚੋਂ ਮਾਣ ਤਾਣ ਨਹੀਂ ਕਰਾਂਗੇ ਕੋਈ।
ਹਾਂ, ਕਿੰਨਾ ਵੀਰੇ?
65,000 ਰੁਪਈਆ ਜੀ। 65,000 ਰੁਪਈਆ।
ਸੱਜਣੋ ਜਿਹੜੀ ਗਾਂ ਤੁਹਾਨੂੰ ਇੱਕ ਨੰਬਰ ਤੇ ਸਟਾਰਟਿੰਗ 'ਚ ਚਲਾ ਕੇ ਵਿਖਾਤੀ ਨਾ ਵਹਿੜ, 65,000 ਰੁਪਈਆ ਤੇ ਬਾਕੀ ਮਾਣ ਤਾਣ ਵੀਰ ਕਹਿੰਦਾ ਕਰਾਂਗੇ। ਬਾਕੀ ਕੋਠੇ ਜਿੱਡੀ ਵਹਿੜ ਕਹਿ ਦਈਏ ਤਾਂ ਕੋਈ ਦੋ ਗੱਲਾਂ ਨਹੀਂ।
ਕੋਈ
ਉੱਚੇ ਲੰਮੇ ਕੱਦ ਦੀ, ਚੰਗਾ ਥਣ ਲੱਗਾ ਤੇ ਤਿਆਰ ਆ ਸੂਣ ਨੂੰ, ਬਹੁਤ ਟੌਪ ਦੀ ਵਹਿੜ ਆ। ਤੇ ਇੱਕ ਆ ਗਈ ਅੱਗੇ ਜਰਸੀ। ਵੀਰੇ, ਇਹਦਾ ਕੀ ਹਿਸਾਬ ਕਿਤਾਬ ਆ?
ਹੋਰ ਇਹ ਵੀਰ ਜੀ ਤੀਜੇ ਸੂਏ ਆ।
ਤੀਜਾ ਸੂਆ ਸੂਈ ਆ।
ਹਾਂਜੀ। ਨਹੀਂ, ਸੂੰਦੀ ਆ ਜੀ।
ਤੇ ਕਿੰਨੇ? ਅੱਛਾ, ਠੀਕ ਆ।
ਹਾਂਜੀ, ਇਹ ਵੀ ਦਿਨ ਲੈਂਦੀ ਹੈ ਜੀ।
ਕਿੰਨੇ ਦਿਨ ਲੈ ਜੂਗੀ?
ਇਹ ਲੈ ਜਾਊ ਹਫ਼ਤੇ ਦੇ ਵਿੱਚ ਵਿੱਚ ਸੂ ਪਊਗੀ।
ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਵਿੱਚ।
ਹਾਂਜੀ।
ਤੀਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾਉਣ ਦੀ? ਥਣ ਥੁਣ ਬਹੁਤ ਚੰਗਾ ਲੱਗਾ।
ਦੁੱਧ ਵੀਰ ਜੀ ਇਹਦਾ ਵੀ 15-16 ਲੀਟਰ ਹੈਗਾ ਵਾ।
15-16 ਲੀਟਰ।
ਹਾਂਜੀ।
ਠੀਕ ਆ, ਠੀਕ ਆ। ਚੋਣ ਚਾਣ ਇੱਕ ਨੰਬਰ।
ਹਾਂਜੀ।
ਓਕੇ, ਥਣਾ ਥੁਣਾ ਲੋਕ ਕੇ ਆ ਜਮਾ ਹਨਾ?
ਵਧੀਆ ਵੀਰ ਜੀ।
ਠੀਕ ਆ ਭਰਾ ਜੀ। ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਇਹਦਾ ਵੀਰ ਜੀ 40,000 ਰੁਪਈਆ।
40,000 ਰੁਪਈਆ ਇਹਦੀ ਡਿਮਾਂਡ ਆ ਹਨਾ?
ਇਹ ਕਿ ਵੀਰ ਜੀ ਮਾਣ ਤਾਣ ਨਹੀਂ ਕਰਨਾ ਕੋਈ ਮੰਨ ਲਓ ਜ਼ਿਆਦਾ।
ਹਾਂ ਵੀ ਇਹ ਨਹੀਂ ਹੈਗਾ ਵੀ ਆਪਾਂ ਵੱਧ ਨਹੀਂ ਮੰਗੇ, ਵੀ ਜਿੰਨੇ ਦੇ ਦੇ ਦੇਣੇ ਜਾਨਵਰ ਉਹੀ ਰੇਟ ਰੱਖੇ ਆ।
ਹਾਂਜੀ, ਜਿੰਨੇ ਦਾ ਦੇਣਾ। ਹਾਂਜੀ।
ਨਹੀਂ ਠੀਕ ਆ ਵੀਰੇ, ਫਾਲਤੂ ਮੰਗਣ ਦਾ ਫਾਇਦਾ ਵੀ ਕੋਈ ਨਹੀਂ।
ਹਾਂਜੀ।
ਸੱਜਣੋ, ਵੈੜ ਖੜੀ ਸੀ ਟਿਕਾਣੇ ਤੇ, ਤੁਹਾਨੂੰ ਮੈਂ ਥਣ ਨੂੰ ਫੇਰ ਝਾਤ ਮਰਾਵਾਂ। ਜਿਹੜੀ ਪਹਿਲਣ ਵੱਛੀ ਆ, ਵੇਖੋ ਕਿੰਨੀ ਪਾਵਰ ਵਾਲਾ ਥਣ ਲੱਗਿਆ ਹੋਇਆ। ਤੇ ਜਰਸੀ ਦਾ 40,000 ਰੁਪਿਆ ਰੇਟ ਆ, ਤੀਜਾ ਸੂਆ ਸੂੰਦੀ ਆ ਸੱਜਣੋ। ਬਣ ਤਾਂ ਵੀਰੇ ਸੋਹਣੀ ਜਾਊਗੀ ਹਜੇ ਹੋਰ ਵੀ ਹਫ਼ਤੇ 'ਚ ਹਨਾ, ਚੰਗੀ ਬਣੂਗੀ।
ਹਾਂਜੀ ਹਾਂਜੀ ਵੀਰ ਜੀ, ਹਫ਼ਤਾ ਲੈ ਜਾਣਾ ਇਹਨੇ। ਹਾਂਜੀ।
ਇਹ ਬਣਦੀਆਂ ਤਾਂ ਬਹੁਤ ਆ ਹਨਾ।
ਹਾਂਜੀ।
ਵੇਖੋ ਸੱਜਣੋ, ਢਿੱਲਾਂ ਢੁੱਲਾਂ ਬਹੁਤ ਪਈਆਂ ਹਜੇ, ਥਣ ਬਹੁਤ ਕੰਮ ਦਾ ਹਨਾ ਵੀਰੇ, ਚਵਾਈ ਚੰਗੀ ਹੋਊ।
ਹਾਂਜੀ।
ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ, ਮੋਟਾ ਗੁੱਲ ਲੱਗਾ ਹੋਇਆ ਤੇ ਮੋਟੀ ਮੋਟੀ ਚਵਾਈ ਹੋਊਗੀ। 40,000 ਰੁਪਿਆ ਰੇਟ ਆ। ਤੇ ਵੀਰੇ ਆ 3 ਨੰਬਰ ਗਊ, ਇਹ ਵੀ ਚਲਾਈ ਵੀਰੇ।
ਇਹ ਚਲਾਈ।
ਇਹ ਕਿਹੜਾ ਸੂਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਆ।
ਹਾਂਜੀ।
ਇਹ ਕਿੰਨੇ ਚਿਰ ਦੀ ਸੂਈ ਆ ਵੀਰੇ?
ਇਹ ਡੇਢ ਕੁ ਮਹੀਨਾ ਹੋ ਗਿਆ ਵੀਰ ਜੀ।
1.5 ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ।
ਤੇ ਬੱਚਾ ਇਹਦੇ ਕੋਲੇ ਵੀਰੇ?
ਇਹ ਬੱਚਾ ਨਹੀਂ ਵੀਰ ਜੀ ਹੈਗਾ ਇਹਦਾ।
ਅੱਛਾ ਠੀਕ ਆ, ਬੱਚਾ ਹੈ ਨਹੀਂਗਾ।
ਹਾਂਜੀ।
ਓਕੇ ਓਕੇ।
ਦੁੱਧ ਇਹ ਥੱਲੇ 13 ਲੀਟਰ ਜਿਹੜਾ ਵਾ ਇਸ ਟਾਈਮ ਰੈਡੀ ਆ।
13 ਦੁੱਧ ਕੋਈ ਵੀ ਭੈਣ ਭਰਾ ਕੇ ਭਾਵੇਂ ਚਾਰ ਡੰਗ ਚੋਲੇ ਹੈਗਾ ਵਾ ਇੰਨਾ।
ਹਾਂਜੀ। ਬਾਕੀ ਦੁੱਧ ਵੀ ਫੈਂਟ ਵਾਲਾ ਵਾ ਇਹਦਾ, ਹੈਗੀ ਦੂਜੀ ਆ।
ਠੀਕ ਆ, ਦੁੱਧ ਵੀ ਵਧੀਆ, ਮਤਲਬ ਮੱਝਾਂ ਵਰਗਾ।
ਹਾਂਜੀ। ਹਾਂਜੀ।
ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਵੀਰ ਜੀ 35,000 ਰੁਪਈਆ।
35,000 ਰੁਪਈਆ। ਇਹਦੇ ਚ ਮੌਕੇ ਤੇ ਮਾਣ ਤਾਨ ਕਰ ਦਿਆਂਗੇ ਹਨਾ।
ਹਾਂਜੀ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ। ਤੇ ਚੂਣਾ ਫਿਰ ਭਾੜਾ ਭੂੜਾ ਪਾ ਕੇ ਢੰਗਾ ਲਾ ਕੇ ਵੀ ਹੈਲਦੀ ਹੁਲਦੀ ਤਾਂ ਨਹੀਂ?
ਸਾਰੀਆਂ। ਹਾਂਜੀ, ਇਹਨੂੰ ਢੰਗ ਲਾਈਦਾ। ਨਾ ਨਾ ਵੀਰ ਜੀ।
ਤੇ ਇੱਕ ਆ ਗਈ ਵੀਰੇ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀ ਵੀਰ ਜੀ ਦੂਜਾ ਸੂਆ ਸੂਈ ਆ।
ਠੀਕ ਆ।
ਹਾਂਜੀ।
ਕਿੰਨੇ ਚਿਰ ਦੀ ਸੂਈ ਆ?
ਇਹਨੂੰ ਇਕੱਠੀਆਂ ਹੀ ਸੂਈਆਂ, ਕੋਈ ਹਫ਼ਤੇ ਦਾ ਫਰਕ ਹੋਊਗਾ ਇਹਨਾਂ ਦਾ ਦੋਵਾਂ ਦਾ।
1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ।
ਹਾਂਜੀ।
ਠੀਕ ਆ ਭਰਾ ਜੀ, ਠੀਕ ਆ। ਤੇ ਚੋਣ ਚਾਣ ਬੜਾ ਚੰਗਾ ਹੋਊ ਹਨਾ।
ਐਨ ਵਧੀਆ ਵੀਰ ਜੀ, ਹਾਂਜੀ।
ਇਹਦੇ ਕੋਲੇ ਦੁੱਧ ਕਿੰਨਾ?
ਇਹ ਥੱਲੇ 14 ਲੀਟਰ ਦੁੱਧ ਹੈਗਾ।
14 ਲੀਟਰ ਦੁੱਧ ਇਹਦੇ ਕੋਲੇ ਹੈਗਾ।
ਹਾਂਜੀ।
ਬਾਕੀ ਗਰਮੀ ਵੀ ਬਹੁਤ ਆ ਨਾ।
ਹਾਂਜੀ।
ਤੇ ਇਹਦਾ ਵੀਰੇ ਜੇ ਮੇਰੇ ਹਿਸਾਬ ਨਾਲ ਜੇ ਠੰਡਾ ਮਿੱਠਾ ਜਿਹਾ ਮੌਸਮ ਹੋ ਜੇ ਤੇ ਇਹ ਗਊ ਹੋਰ ਵੀ ਦੁੱਧ ਵਾਧੂਗੀ ਹਨਾ, ਕਿਉਂਕਿ ਲੇਵਾ ਭਾਂਡਾ ਚੰਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹਦਾ ਰੇਟ ਕੀ ਰੱਖੇਗਾ ਸ਼ਾਹ?
ਇਹਦਾ ਵੀਰ ਜੀ 38,000 ਰੁਪਈਆ।
2 ਘੱਟ 40, 38,000 ਰੁਪਈਆ।
ਹਾਂਜੀ। ਹਾਂਜੀ।
ਠੀਕ ਆ, ਦੁੱਧ 14 ਹੈਗਾ।
ਹਾਂਜੀ।
ਕਿਆ ਬਾਤ ਆ ਸੱਜਣੋ, ਥਣ ਵੇਖੋ, ਲੇਵਾ ਭਾਂਡਾ ਵੇਖੋ।
ਬਾਕੀ ਚੋਣ ਚਾਨ ਨੂੰ ਵੀਰੇ ਸੀਲ ਆ?
ਹਾਂਜੀ ਹਾਂਜੀ।
ਠੀਕ ਆ ਭਰਾ ਜੀ। ਤੇ
ਇਹਦੇ ਪਰਲੇ ਥਾਂ 'ਚ ਨਾ ਕੋਈ ਪੰਜ ਚਾਰ ਧਾਰਾਂ ਘੱਟ ਆ, ਆਪਾਂ ਪਹਿਲਾਂ ਹੀ ਦੱਸ ਦਈਏ, ਮੰਨ ਲਓ ਕੋਈ ਵੀ ਆਪਾਂ ਨੂੰ ਕੱਲ ਨੂੰ ਇਹ ਨਾ ਕਵੇ।
ਜਿੱਧਰ ਬਹਿ ਕੇ ਚੋਣੇ ਆ।
ਹਾਂਜੀ, ਅਗਲੇ ਥਾਂ 'ਚ।
ਇਹ ਸੂਆ ਦੂਜਾ ਹੈ ਵੀ?
ਹਾਂਜੀ, ਇਹ ਵੀ ਦੂਜਾ ਵਾ।
ਇਹ ਕਿੰਨੇ ਚਿਰ ਦੀ ਸੂਈ ਕਿ ਵੀ ਇੰਨੇ ਚਿਰ ਦੀ?
ਇਹ ਵੀ ਇਕੱਠੀਆਂ ਹੀ ਸੂਈਆਂ ਵਾ, ਕੋਈ ਹਫ਼ਤੇ ਹਫ਼ਤੇ ਦਾ ਹੀ ਫਰਕ ਹੈ ਸਾਰੀਆਂ ਦਾ।
ਉਧਰ ਹੀ ਲੈ ਜਾ, ਲੈ ਜਾ, ਲੈ ਜਾ, ਕੋਈ ਗੱਲ ਨੀ।
ਲੈ ਲੈ ਇਹਨੂੰ।
ਠੀਕ ਆ।
ਹਾਂਜੀ।
ਇਹਦੇ ਥੱਲੇ ਦੁੱਧ ਫਿਰ ਬੜਾ ਕੱਦ ਕਾਠ ਆ ਵਹਿੜ ਦਾ ਹਨਾ, ਇਹਦਾ ਪਰਵਾਹ ਹੀ ਨਹੀਂ ਕਰਦੀ ਤੇਰੀ।
ਇਹ ਥੱਲੇ ਵੀਰ ਜੀ ਹੈਗਾ ਹਾਂਜੀ, ਬਹੁਤ ਜ਼ਿਆਦਾ। ਲਿਆ ਮੋੜ ਕੇ ਲਿਆ।
ਇਹਦੇ ਕੋਲੇ ਵੀਰੇ ਕਿੰਨਾ ਦੁੱਧ ਦੱਸਿਆ ਆਪਾਂ?
ਇਹ ਥੱਲੇ ਵੀਰ ਜੀ 15 ਲੀਟਰ ਦੁੱਧ ਹੈਗਾ।
15 ਲੀਟਰ ਦੁੱਧ ਇਹਦੇ ਕੋਲੇ ਹੈਗਾ।
ਹਾਂਜੀ।
ਕੱਦ ਕੁੱਦ ਤੇ ਬੜੀ ਹਨਾ, ਬਰੀਕੀ ਬਹੁਤ ਆ।
ਹਾਂਜੀ, ਗਰਮੀ ਕਰਕੇ ਉਂਝ ਤਾਂ 20 ਤੋਂ ਬਾਹਰ ਜਾਊਗਾ, ਗਰਮੀ ਕਰਕੇ ਆ ਥੋੜਾ ਜਿਹਾ।
ਠੀਕ ਆ, ਬੜੇ ਆਰਡਰ ਉਡਰ ਦੀ ਚੰਗੀ ਆ ਹਨਾ।
ਹਾਂਜੀ। ਹਾਂਜੀ।
ਇਹਦਾ ਰੇਟ ਸ਼ਾਹ ਜੀ ਕੀ ਰੱਖਾਂਗੇ?
ਇਹਦਾ ਵੀਰ ਜੀ 47,000 ਰੁਪਈਆ ਜੀ।
ਇਹਦਾ 47,000 ਰੁਪਈਆ, ਤਿੰਨ ਘੱਟ ਪੰਜਾਹ।
ਹਾਂਜੀ, ਇਹਦੇ ਉਹ ਥੋੜੀਆਂ ਦੋ ਚਾਰ ਧਾਰਾਂ ਘੱਟ, ਦੋ ਚਾਰ ਦਾ ਹੀ ਫਰਕ, ਕੋਈ ਜ਼ਿਆਦਾ ਨਹੀਂ।
ਜਿੱਧਰ ਬਹਿ ਕੇ ਚੋਣੇ ਆ।
ਹਾਂਜੀ, ਅਗਲੇ ਥਾਂ 'ਚ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਬਾਕੀ ਉਵੇਂ ਜੱਜਮੈਂਟ ਨਹੀਂ ਕਰਾਉਂਦੀ ਹਨਾ।
ਉੱਦਾਂ ਕੋਈ ਚੱਕਰ ਨਹੀਂ। ਹਾਂ, ਉਹ ਵੀ ਆਪਾਂ ਤਾਂ ਕਿਹਾ ਵੀਡੀਓ ਤੇ ਅਗਲਾ ਕੋਈ ਕੱਲ ਨੂੰ ਇਹ ਨਾ ਕਵੇ।
ਠੀਕ ਆ। ਹਾਂ ਵੀ ਇਹਨਾਂ ਨੇ ਗਲਤ ਪਸ਼ੂ ਦੇਤਾ।
ਹਾਂਜੀ।
ਠੀਕ ਆ ਵੀਰੇ, ਠੀਕ ਆ। ਸੱਜਣੋ, ਪੰਜ ਵਹਿੜਾਂ ਤੁਹਾਨੂੰ ਇੱਕੇ ਘਰੇ ਵਿਖਾਤੀਆਂ। ਜਿੰਨਾ ਜਿੰਨਾ ਦੁੱਧ ਆ ਵੀਰ ਨੇ ਦੱਸਤਾ ਤੁਹਾਨੂੰ, ਤੁਸੀਂ ਚੋ ਸਕਦੇ ਆ। ਜਿੰਨਾ ਰੇਟ ਰੱਖਿਆ ਤੁਸੀਂ ਫੋਨ ਤੇ ਕਨੈਕਟ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਪੰਜ ਟੌਪ ਦੀਆਂ ਵਹਿੜਾਂ ਵਿਖਾਤੀਆਂ ਇੱਕੋ ਘਰੇ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।